ਹਾਲੇਲੂਇਆ। ਸਭ ਨੂੰ ਜੈ ਮਸੀਹ ਕੀ। ਖੁਦਾ ਆਪ ਸਭ ਨੂੰ ਬਹੁਤ ਬਰਕਤ ਦੇ। ਸੋ ਅਸੀਂ ਛੋਟੀ ਪ੍ਰਾਰਥਨਾ ਕਰਾਂਗੇ, ਉਸ ਤੋਂ ਬਾਅਦ ਇੱਕ ਵਚਨ ਪੜਾਂਗੇ। ਧੰਨਵਾਦ ਸਵਰਗੀ ਪਿਤਾ ਪਰਮੇਸ਼ਵਰ, ਤੁਸੀਂ ਮਹਾਨ ਹੋ, ਦਇਆ ਕਰਨ ਵਾਲੇ ਪਰਮੇਸ਼ਵਰ ਹੋ, ਕਿਰਪਾ ਕਰਨ ਵਾਲੇ ਪਰਮੇਸ਼ਵਰ ਹੋ। ਕੀਤੀਆਂ ਸਾਰੀਆਂ ਭਲਾਈਆਂ ਲਈ ਪ੍ਰਭੂ ਜੀ ਤੁਹਾਡਾ ਧੰਨਵਾਦ। ਜੋ ਮੈਂ ਖੁਦਾਵੰਦ ਪਿਤਾ ਇਹ ਇੱਕ ਛੋਟੀ ਵੀਡੀਓ ਬਣਾ ਰਿਹਾ ਹਾਂ ਪ੍ਰਭੂ, ਤੇਰੇ ਵਚਨ ਦੇ ਉੱਤੇ ਤੂੰ ਮੇਰੀ ਮਦਦ ਕਰ, ਸਹਾਇਤਾ ਕਰ ਪ੍ਰਭੂ। ਜਿੰਨੇ ਵੀ ਲੋਕ ਮੇਰੇ ਪਿਤਾ ਇਸ ਵੀਡੀਓ ਨੂੰ ਦੇਖਣ ਔਰ ਇਸ ਪ੍ਰਾਰਥਨਾ ਨੂੰ ਸੁਣਨ ਔਰ ਪ੍ਰਭੂ ਵਚਨ ਨੂੰ ਸੁਣਨ ਉੱਤੇ ਅਮਲ ਕਰਨ, ਪ੍ਰਭੂ ਬਹੁਤ ਸਾਰੀ ਬਰਕਤ ਪਾ। ਇਸ ਵਚਨ ਦੇ ਦੁਆਰਾ ਖੁਦਾ ਬਹੁਤ ਲੋਕਾਂ ਨੂੰ ਆਸ਼ੀਸ਼ ਦੇਣਾ ਮੇਰੇ ਪਿਤਾ ਪਰਮੇਸ਼ਰ, ਸੁਣਨ ਵਿੱਚ ਮਦਦ ਕਰਨਾ, ਸਹਾਇਤਾ ਕਰਨਾ, ਜੀਵਨ ਬਦਲਣ ਵਿੱਚ ਸਹਾਇਤਾ ਕਰਨਾ ਪ੍ਰਭੂ ਤੇਰਾ ਧੰਨਵਾਦ। ਕਿਰਪਾ ਕਰ ਤੂੰ, ਦਇਆ ਕਰ ਤੂੰ। ਦੁਆ ਨੂੰ ਸੁਣਿਆ, ਕਬੂਲ ਕੀਤਾ, ਪ੍ਰਭੂ ਯੀਸ਼ੂ ਮਸੀਹ ਦੇ ਸਮਰਥੀ ਜੀਵਤ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਸੋ ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਆਪਾਂ ਇੱਕ ਵਚਨ ਨੂੰ ਪੜਾਂਗੇ, ਪ੍ਰਕਾਸ਼ ਦੀ ਪੋਥੀ ਬਾਈ ਅਧਿਆਏ ਬਾਰਾਂ ਵਚਨ ਤੋਂ ਲੈ ਕੇ ਪੰਦਰਾਂ ਵਚਨ ਤੱਕ ਅਸੀਂ ਪੜਾਂਗੇ। ਉਸ ਤੋਂ ਬਾਅਦ ਅਸੀਂ ਇਸ ਤੇ ਗੌਰ ਕਰਾਂਗੇ। ਸੋ ਮੈਂ ਵਚਨ ਪੜ੍ਹਨ ਤੋਂ ਪਹਿਲਾਂ, ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਪਵਿੱਤਰ ਬਾਈਬਲ ਦੱਸਦੀ ਆ, ਧੰਨ ਉਹ ਲੋਕ ਜਿਹੜੇ ਵਚਨ ਸੁਣਦੇ ਆ ਤੇ ਵਚਨ ਉੱਤੇ ਚੱਲਦੇ ਆ। ਸੋ ਅਸੀਂ ਵਚਨ ਨੂੰ ਸੁਣਨਾ ਵਾ, ਜ਼ਰੂਰ ਸੁਣਨਾ ਵਾ, ਕਿਉਂਕਿ ਸੁਣਨ ਦੇ ਨਾਲ ਕੀ ਆ, ਨਿਸ਼ਚਾ ਹੁੰਦੀ ਹੈ, ਵਿਸ਼ਵਾਸ ਵੱਧਦਾ। ਸੋ ਸੁਣਨ ਤੋਂ ਬਾਅਦ ਅਸੀਂ ਵਚਨ ਤੇ ਚੱਲਣਾ ਹੈ। ਸੋ ਖਾਲੀ ਸੁਣਨ ਵਾਲੇ ਨਹੀਂ ਬਣਨਾ, ਬਲਕਿ ਵਚਨ ਤੇ ਅਮਲ ਵੀ ਕਰਨਾ ਹੈ। ਸੋ ਹੁਣ ਅਸੀਂ ਇੱਕ ਵਚਨ ਪੜਾਂਗੇ, ਪ੍ਰਕਾਸ਼ ਦੀ ਪੋਥੀ ਬਾਈ ਉਹਦਾ ਬਾਰਾਂ ਵਚਨ। ਪ੍ਰਭੂ ਯੀਸ਼ੂ ਮਸੀਹ ਕਹਿ ਰਹੇ ਆ ਕਿ ਵੇਖ ਮੈਂ ਛੇਤੀ ਆਉਂਦਾ ਹਾਂ ਤੇ ਫਲ ਮੇਰੇ ਕੋਲ ਹੈ, ਭਈ ਮੈਂ ਹਰੇਕ ਨੂੰ ਜਿਹਾ ਜਿਸ ਦਾ ਕੰਮ ਹੈ ਤਿਹਾ ਉਸ ਨੂੰ ਬਦਲਾ ਦਿਆਂ। ਔਰ ਵਚਨ ਪੜ੍ਹਦੇ ਹਾਂ, ਕਹਿ ਰਿਹਾ ਮੈਂ ਅਲਫਾ ਅਤੇ ਓਮੇਗਾ, ਪਹਿਲਾ ਅਤੇ ਪਿਛਲਾ, ਆਦਿ ਅਤੇ ਅੰਤ ਹਾਂ। ਔਰ ਵਚਨ 'ਚ ਲਿਖਿਆ, ਧੰਨ ਉਹ ਜਿਹੜੇ ਆਪਣੇ ਬਸਤਰ ਧੋ ਲੈਂਦੇ ਹਨ, ਭਈ ਉਹਨਾਂ ਨੂੰ ਜੀਵਨ ਦੇ ਬਿਰਛ ਦੇ ਉੱਤੇ ਹੱਕ ਹੋਵੇ ਅਤੇ ਉਹ ਦਰਵਾਜ਼ਿਆਂ ਥਾਣੀ ਉਸ ਨਗਰੀ ਦੇ ਅੰਦਰ ਜਾਣ। ਬਾਹਰ ਹਨ ਕੁੱਤੇ, ਜਾਦੂਗਰ, ਹਰਾਮਕਾਰ, ਖੂਨੀ, ਮੂਰਤੀ ਪੂਜਕ ਅਤੇ ਹਰ ਕੋਈ ਜਿਹੜਾ ਝੂਠ ਨੂੰ ਪਸੰਦ ਕਰਦਾ ਅਤੇ ਕਮਾਉਂਦਾ ਹੈ। ਇਹ ਵਚਨ ਤੇ ਆਪਾਂ ਗੌਰ ਕਰਾਂਗੇ।
ਸੋ ਸ਼ੁਰੂਆਤ ਵਿੱਚ ਅਸੀਂ ਵਚਨ ਪੜ੍ਹਿਆ ਕਿ ਪ੍ਰਭੂ ਯੀਸ਼ੂ ਮਸੀਹ ਕਹਿ ਰਹੇ ਹੈ ਕਿ ਵੇਖ, ਮੈਂ ਛੇਤੀ ਆ ਰਿਹਾ ਹਾਂ, ਜਲਦ ਆ ਰਿਹਾ ਹਾਂ ਅਤੇ ਫਲ ਮੇਰੇ ਕੋਲ ਹੈ, ਭਈ ਮੈਂ ਹਰੇਕ ਨੂੰ ਜਿਹਾ ਜਿਸ ਦਾ ਕੰਮ ਹੈ ਤਿਹਾ ਬਦਲਾ ਦਿਆਂ। ਸਭ ਤੋਂ ਪਹਿਲਾਂ ਅਸੀਂ ਇਸ ਗੱਲ ਤੇ ਗੌਰ ਕਰਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਜਦ ਇਸ ਧਰਤੀ ਤੋਂ ਗਏ ਪਿਤਾ ਦੇ ਕੰਮ ਨੂੰ ਪੂਰਾ ਕਰਕੇ, ਤਾਂ ਉਹਨਾਂ ਨੇ ਜਾਣ ਦੇ ਵਕਤ ਇਹ ਗੱਲ ਕਹੀ, ਵਾਅਦਾ ਕੀਤਾ ਕਿ ਮੈਂ ਫਿਰ ਆਵਾਂਗਾ। ਸੋ ਪ੍ਰਭੂ ਯੀਸ਼ੂ ਮਸੀਹ ਦੀ ਅਸੀਂ ਇਸ ਗੱਲ ਤੇ ਵਿਸ਼ਵਾਸ ਕਰਨਾ ਹੈ ਕਿ ਉਹ ਛੇਤੀ ਆ ਰਿਹਾ ਹੈ ਔਰ ਕਹਿ ਰਿਹਾ ਕਿ ਫਲ ਮੇਰੇ ਕੋਲ ਹੈ। ਇਹ ਫਲ ਕੀ ਹੈ? ਫਲ ਪ੍ਰਭੂ ਦੇ ਕੋਲ ਆ। ਫਲ ਆਤਮਿਕ ਲੈਵਲ ਦੇ ਉੱਪਰ ਅਗਰ ਅਸੀਂ ਦੇਖਦੇ ਹਾਂ ਤਾਂ ਚੰਗੇ ਕੰਮਾਂ ਦਾ ਚੰਗਾ ਫਲ ਤੇ ਮਾੜੇ ਕੰਮਾਂ ਦਾ ਮਾੜਾ ਫਲ। ਫਲ ਕੀ ਆ? ਜੇਕਰ ਕੋਈ ਪਰਮੇਸ਼ੁਰ ਦੀ ਮਰਜ਼ੀ ਉੱਤੇ ਚੱਲਦਾ ਹੈ, ਪਰਮੇਸ਼ੁਰ ਦੀ ਵਿਧੀਆਂ ਦੇ ਅਨੁਸਾਰ ਚੱਲਦਾ ਹੈ, ਜੋ ਪਰਮੇਸ਼ੁਰ ਦੀ ਇੱਛਾ ਨੂੰ ਪੂਰੀ ਕਰਦਾ ਹੈ, ਤਾਂ ਉਸ ਨੂੰ ਉਹਦਾ ਫਲ ਮਿਲੇਗਾ ਸਵਰਗ ਰਾਜ, ਜਿੱਥੇ ਸ਼ਾਂਤੀ ਹੀ ਸ਼ਾਂਤੀ ਹੈ, ਆਨੰਦ ਹੀ ਆਨੰਦ ਹੈ, ਕਿਸੇ ਗੱਲ ਦੀ ਚਿੰਤਾ ਨਹੀਂ ਹੈ। ਅਗਰ ਅਸੀਂ ਗੱਲ ਕਰੀਏ ਬੁਰੇ ਕੰਮਾਂ ਦਾ ਫਲ, ਤਾਂ ਉਹ ਫਲ ਹੈ ਨਰਕ। ਉਹ ਕੰਮ ਜਿਹੜੇ ਪਰਮੇਸ਼ਰ ਨੂੰ ਪਸੰਦ ਨਹੀਂ ਹੈ, ਜੇ ਅਗਰ ਸਾਡੇ ਜੀਵਨ 'ਚ ਆ, ਤਾਂ ਉਹਨਾਂ ਨੂੰ ਫਲ ਮਿਲੇਗਾ ਨਰਕ। ਸੋ ਫਲ ਕਿਹਦੇ ਕੋਲ ਹੈ? ਪ੍ਰਭੂ ਯਿਸੂ ਮਸੀਹ ਦੇ ਕੋਲ। ਔਰ ਇਹ ਫਲ ਕਦੋਂ? ਜਦ ਉਹ ਆ ਰਿਹਾ ਹੈ ਤੇ ਕਹਿੰਦਾ ਕਿ ਫਲ ਮੇਰੇ ਕੋਲ ਹੈ, ਜਿੱਦਾਂ ਦਾ ਕੰਮ ਉਦਾਂ ਦਾ ਫਲ ਮੈਂ ਦੇਵਾਂਗਾ। ਹੁਣ ਆਪਾਂ ਗੱਲ ਕਰਦੇ ਹਾਂ ਕੰਮ ਦੀ। ਸੋ ਪਵਿੱਤਰ ਬਾਈਬਲ 'ਚ ਬਹੁਤ ਜਗ੍ਹਾ ਇਹ ਵਚਨ ਹੈ, ਕੰਮ ਉੱਤੇ ਗੱਲ ਹੋਈ ਹੈ ਕਿ ਅਗਰ ਕੰਮ ਸਾਡੇ ਠੀਕ ਹੈ, ਸਹੀ ਹੈ, ਤਾਂ ਸਾਨੂੰ ਪਰਮੇਸ਼ਰ ਦੇ ਕੋਲੋਂ ਚੰਗਾ ਫਲ ਮਿਲੇਗਾ। ਜਿਵੇਂ ਕਿ ਅਸੀਂ ਆਮ ਆਪਣੇ ਜੀਵਨ 'ਚ ਦੇਖਦੇ ਹਾਂ, ਬਹੁਤ ਸਾਰੀਆਂ ਉਦਾਹਰਨਾਂ ਸੁਣਦੇ ਹਾਂ, ਜਿੱਦਾਂ ਦਾ ਬੀਜੋਗੇ ਵੈਸਾ ਵੱਢੋਗੇ, ਜਿੱਦਾਂ ਦਾ ਤੁਸੀਂ ਕਰੋਗੇ ਵੈਸਾ ਤੁਹਾਡੇ ਨਾਲ ਹੀ ਹੋਵੇਗਾ, ਜਿੱਦਾਂ ਦਾ ਬੋਲੋਗੇ ਤੁਹਾਡੇ ਲਈ ਵੈਸਾ ਬੋਲਿਆ ਜਾਵੇਗਾ, ਵੈਸਾ ਹੋਵੇਗਾ। ਸੋ ਇਹ ਵੀ ਪ੍ਰਭੂ ਯੀਸ਼ੂ ਮਸੀਹ ਸਾਡੇ ਨਾਲ ਅੱਜ ਗੱਲ ਕਰ ਰਹੇ ਆ ਕਿ ਜਿੱਦਾਂ ਦੇ ਤੁਹਾਡੇ ਕੰਮ ਹੈ ਤਿਹਾ ਮੈਂ ਬਦਲਾ ਦਿਆਂਗਾ। ਜੇ ਚੰਗੇ ਕੰਮ ਆ ਤੇ ਚੰਗਾ ਬਦਲਾ ਸਵਰਗ, ਮਾੜੇ ਕੰਮ ਹੈ, ਬੁਰੇ ਕੰਮ ਆ, ਜੋ ਪਰਮੇਸ਼ਰ ਦੀ ਮਰਜ਼ੀ ਦੇ ਖਿਲਾਫ ਆ, ਤਾਂ ਉਹਦਾ ਬੁਰਾ ਹੀ ਫਲ ਮਿਲਣਾ, ਕਹਿਣ ਦਾ ਭਾਵ ਨਰਕ।
ਅੱਜ ਸਾਡੇ ਕੋਲ ਸਮਾਂ ਹੈ ਕਿ ਅਸੀਂ ਆਪਣੇ ਕੰਮ ਸਹੀ ਕਰੀਏ, ਆਪਣੇ ਰਸਤੇ ਸਹੀ ਕਰੀਏ। ਅਗਰ ਅਸੀਂ ਪਵਿੱਤਰ ਬਾਈਬਲ 'ਚ ਕੰਮਾਂ ਦੀ ਗੱਲ ਕਰੀਏ ਤੇ ਬਹੁਤ ਜਗ੍ਹਾ ਕੰਮ ਦਾ ਜ਼ਿਕਰ ਆਇਆ। ਯਰਮੀਆ ਸੱਤ ਦੇ ਤਿੰਨ ਵਚਨ ਨੂੰ ਜਦ ਅਸੀਂ ਪੜ੍ਹਦੇ ਹਾਂ ਤੇ ਯਰਮੀਆ ਕੋਲ ਪਰਮੇਸ਼ਰ ਦਾ ਵਚਨ ਆਇਆ। ਪਰਮੇਸ਼ਰ ਨੇ ਕਹਿਣਾ ਲੋਕਾਂ ਨੂੰ ਕਹਿ ਦੇ ਕਿ ਅਗਰ ਤੁਹਾਡੇ ਕੰਮ, ਤੁਹਾਡੇ ਰਸਤੇ ਠੀਕ ਨਹੀਂ ਤੇ ਮੈਂ ਤੁਹਾਨੂੰ ਤੁਹਾਡੇ ਸਥਾਨ ਵਿੱਚ ਵਸਣ ਨਹੀਂ ਦੇਵਾਂਗਾ। ਅੱਜ ਸਾਨੂੰ ਜ਼ਰੂਰਤ ਹੈ ਕਿ ਆਪਣੇ ਕੰਮਾਂ ਨੂੰ ਠੀਕ ਕਰਨ ਦੀ। ਬਹੁਤ ਸਾਰੇ ਲੋਕ ਇਹ ਗੱਲ ਦਾ ਦਾਅਵਾ ਕਰਦੇ ਕਿ ਅਸੀਂ ਪੰਜ ਸਾਲ ਤੋਂ, ਦਸ ਸਾਲ ਤੋਂ, ਵੀਹ ਸਾਲ ਤੋਂ ਵਿਸ਼ਵਾਸੀ ਹਾਂ, ਅਸੀਂ ਚਰਚ ਜਾ ਰਹੇ ਹਾਂ। ਸਹੀ ਹੈ, ਚਰਚ ਜਾ ਰਹੇ ਆ ਰਹੇ ਆ, ਸਭ ਠੀਕ ਹੈ, ਪਰ ਕੰਮ ਉਹੀ ਹੈ, ਸੁਭਾਅ ਉਹੀ ਹੈ, ਕੁਛ ਚੇਂਜ ਨਹੀਂ, ਕੁਛ ਬਦਲਾਵ ਨਹੀਂ। ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਬਹੁਤ ਲੰਬੇ ਸਮੇਂ ਤੋਂ ਵਿਸ਼ਵਾਸੀ ਹੋ, ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਬਹੁਤ ਵਾਈਟ ਐਂਡ ਵਾਈਟ ਕੱਪੜੇ ਪਾ ਰਹੇ ਹੋ ਜਾਂ ਤੁਸੀਂ ਦੇਖਣ ਵਿੱਚ ਬੜੇ ਦਿਖਣ 'ਚ ਬੜੇ ਅੱਛੇ ਹੋ। ਮੈਟਰ ਕਰਦਾ ਹੈ ਕੰਮ, ਸਾਡੇ ਰਸਤੇ। ਜੇ ਸਾਡੇ ਕੰਮ ਹੀ ਸਹੀ ਨਾ ਹੋਏ ਤਾਂ ਅਸੀਂ ਬਹੁਤ ਚਿਰਾਂ ਦਾ ਬਪਤਿਸਮਾ ਲਿਆ, ਉਹਦਾ ਕੋਈ ਫਾਇਦਾ ਨਹੀਂ। ਜੇ ਸਾਡੇ ਕੰਮ ਹੀ ਨਾ ਸਹੀ ਹੋਏ ਤੇ ਅਸੀਂ ਜਿਵੇਂ ਲੋਕਾਂ ਨੂੰ ਦਿਖਾਉਣ ਦੇ ਲਈ ਚਰਚ ਜਾ ਰਹੇ ਹਾਂ, ਆ ਰਹੇ ਹਾਂ, ਦੁਆਵਾਂ ਕਰ ਰਹੇ ਹਾਂ, ਫਾਸਟਿੰਗ ਕਰ ਰਹੇ ਹਾਂ, ਤਾਂ ਉਹਦਾ ਫਾਇਦਾ ਨਹੀਂ। ਬਹੁਤ ਸਾਰੇ ਲੋਕਾਂ ਦਾ ਜੀਵਨ ਅੱਜ ਦਿਖਾਵਾ, ਭਗਤੀ ਦਿਖਾਵੇ ਦੀ ਹੈ, ਬਾਹਰੋਂ ਕੁਛ ਅੰਦਰੋਂ ਕੁਛ। ਲੇਕਿਨ ਪਵਿੱਤਰ ਬਾਈਬਲ ਸਾਨੂੰ ਕੰਮਾਂ ਦੇ ਬਾਰੇ ਦੱਸਦੀ ਹੈ ਕਿ ਸਾਡੇ ਕੰਮ ਜਿਹੜੇ ਆ ਉਹ ਸਹੀ ਹੋਣੇ ਚਾਹੀਦੇ। ਕੰਮਾਂ ਦੇ ਆਧਾਰ ਤੇ ਹੀ ਸਾਨੂੰ ਜਿਹੜਾ ਵਾ ਉਹ ਉਹਦਾ ਬਦਲਾ ਦਿੱਤਾ ਜਾਵੇਗਾ। ਪਰਮੇਸ਼ਰ ਦੇ ਪਿਆਰੇ ਲੋਕੋ, ਅੱਜ ਸਾਡੇ ਕੋਲ ਸਮਾਂ ਹੈ ਅਸੀਂ ਆਪਣੇ ਕੰਮਾਂ ਨੂੰ ਸਹੀ ਕਰੀਏ। ਮੈਂ ਬਹੁਤ ਲੋਕਾਂ ਨੂੰ ਕਈ ਵਾਰ ਦੇਖਿਆ, ਬਹੁਤ ਸਾਰੇ ਵਿਸ਼ਵਾਸੀ ਲੋਕਾਂ ਨੂੰ ਦੇਖਿਆ ਜਿਹੜੇ ਬਹੁਤ ਦਾਅਵਾ ਕਰਦੇ ਆ ਆਪਣੀਆਂ ਬਾਹਾਂ ਨੂੰ ਉਠਾ ਕੇ ਕਿ ਅਸੀਂ ਬਹੁਤ ਟਾਈਮ ਤੋਂ ਬਪਤਿਸਮਾ ਲਿਆ ਵਾ, ਪ੍ਰਾਰਥਨਾ ਕਰਦੇ ਹਾਂ, ਚਰਚ ਜਾ ਰਹੇ ਹਾਂ, ਅੱਛੀ ਸੇਵਕਾਈ ਦੇ ਨਾਲ ਜੁੜੇ ਹੋਏ ਹਾਂ, ਮਿਨਿਸਟਰੀਆਂ ਦੇ ਨਾਲ ਜੁੜੇ ਹਾਂ। ਬਟ ਅਗਰ ਉਹਨਾਂ ਦੇ ਕੰਮਾਂ ਵੱਲ ਦੇਖਿਆ ਜਾਵੇ ਤਾਂ ਉਹਨਾਂ ਦੇ ਕੰਮ ਬਹੁਤ ਹੀ ਬੁਰੇ ਨੇ, ਬਹੁਤ ਜ਼ਿਆਦਾ। ਸੋ ਅੱਜ ਸਾਡੇ ਕੋਲ ਸਮਾਂ ਹੈ ਕਿ ਅਸੀਂ ਆਪਣੇ ਕੰਮਾਂ ਨੂੰ ਸਹੀ ਕਰੀਏ, ਤਾਂ ਅਸੀਂ ਸਵਰਗ ਰਾਜ ਦੇ ਅਧਿਕਾਰੀ ਹੋ ਸਕਦੇ ਹਾਂ। ਜੇ ਸਾਡੇ ਕੰਮ ਠੀਕ ਨਹੀਂ ਤਾਂ ਅਸੀਂ ਸਵਰਗ ਰਾਜ ਦੇ ਅਧਿਕਾਰੀ ਨਹੀਂ ਹੋ ਸਕਦੇ। ਇਹ ਪਵਿੱਤਰ ਬਾਈਬਲ ਦੱਸਦੀ ਹੈ ਔਰ ਪ੍ਰਭੂ ਯਿਸੂ ਮਸੀਹ ਕਹਿੰਦਾ, ਅਲਫਾ ਓਮੇਗਾ ਮੈਂ, ਆਦਿ ਤੇ ਅੰਤ ਮੈਂ, ਸੱਚ ਹੈ, ਪਰਮੇਸ਼ਰ ਤੋਂ ਉੱਪਰ ਕੋਈ ਨਹੀਂ। ਇਸ ਅਸਮਾਨ ਦੇ ਥੱਲੇ ਧਰਤੀ ਦੇ ਉੱਤੇ ਕੋਈ ਦੂਜਾ ਨਾਮ ਨਹੀਂ ਦਿੱਤਾ ਗਿਆ ਮਨੁੱਖਾਂ ਵਿੱਚ ਜਿਹਦੇ ਤੋਂ ਅਸੀਂ ਬਚਾਏ ਜਾਣਾ ਹੈ। ਅੱਜ ਸਾਡੇ ਕੋਲ ਸਮਾਂ ਹੈ ਕਿ ਅਸੀਂ ਇਸ ਵਚਨ ਤੇ ਗੌਰ ਕਰੀਏ, ਆਪਣੇ ਕੰਮਾਂ ਨੂੰ ਠੀਕ ਕਰੀਏ, ਤਾਂ ਹੀ ਸਾਨੂੰ ਚੰਗਾ ਫਲ ਮਿਲੇਗਾ। ਪ੍ਰਭੂ ਅਲਫਾ ਤੇ ਓਮੇਗਾ ਹੈ, ਉਸ ਤੋਂ ਉੱਪਰ ਕੋਈ ਨਹੀਂ, ਨਾ ਹੈ, ਨਾ ਹੋਇਆ ਤੇ ਨਾ ਕਦੇ ਹੋਣਾ। ਪਵਿੱਤਰ ਬਾਈਬਲ ਦੱਸਦੀ ਹੈ ਕਿ ਧਰਤੀ ਉਹਦੇ ਪੈਰਾਂ ਦੀ ਚੌਂਕੀ ਹੈ ਤੇ ਅਸਮਾਨ ਉਹਦਾ ਸਿੰਘਾਸਨ ਹੈ। ਪ੍ਰਭੂ ਇੰਨਾ ਵੱਡਾ ਹੈ, ਇੰਨਾ ਪ੍ਰਭਾਵਸ਼ਾਲੀ, ਇੰਨਾ ਸਰਵਵਿਆਪੀ ਹੈ। ਔਰ ਵਚਨ ਦੇ ਵਿੱਚ ਲਿਖਿਆ, ਧੰਨ ਉਹ ਜਿਹੜੇ ਆਪਣੇ ਬਸਤਰ ਧੋ ਲੈਂਦੇ ਹਨ, ਭਈ ਉਹਨਾਂ ਨੂੰ ਜੀਵਨ ਦੇ ਬਿਰਛ ਉੱਤੇ ਹੱਕ ਹੋਵੇ। ਧੰਨ ਕੌਣ ਨੇ? ਜਿਨ੍ਹਾਂ ਜਿਹੜੇ ਆਪਣੇ ਬਸਤਰ ਧੋ ਲੈਂਦੇ। ਬਸਤਰ ਇਹ ਨਹੀਂ ਜੋ ਕੱਪੜੇ ਪਾਏ ਆ, ਜੋ ਤੁਸੀਂ ਪਹਿਨਦੇ ਹੋ। ਬਸਤਰ ਇਹ ਮਨ, ਹਿਰਦੇ, ਜਿਹੜਾ ਅਸੀਂ ਧੋ ਹੀ ਨਹੀਂ ਪਾਉਂਦੇ, ਜਿਹੜਾ ਅਸੀਂ ਸਾਫ਼ ਹੀ ਨਹੀਂ ਕਰ ਪਾਉਂਦੇ। ਕੱਪੜੇ ਤੇ ਅਸੀਂ ਬਹੁਤ ਸਾਫ਼ ਕਰਕੇ ਪਾਉਂਦੇ ਹਾਂ ਕਿ ਕੋਈ ਸਾਨੂੰ ਕਵੇ ਨਾ, ਲੇਕਿਨ ਮਨ ਜਿਹੜਾ ਉਹ ਸਾਫ਼ ਨਹੀਂ ਕਰ ਪਾਉਂਦੇ, ਹਿਰਦੇ ਆਪਣਾ ਸਾਫ਼ ਨਹੀਂ ਕਰ ਪਾਉਂਦੇ। ਪਰ ਪਵਿੱਤਰ ਬਾਈਬਲ ਦੱਸਦੀ ਹੈ, ਧੰਨ ਉਹ ਲੋਕ ਜਿਨ੍ਹਾਂ ਦੇ ਬਸਤਰ ਧੋਤੇ ਹੋਏ ਨੇ, ਉਹਨਾਂ ਨੂੰ ਜੀਵਨ ਦੇ ਰੁੱਖ ਉੱਤੇ, ਜੀਵਨ ਦੇ ਬ੍ਰਿਛ ਉੱਤੇ ਹੱਕ ਹੋਵੇਗਾ। ਆਪਾਂ ਦੇਖਾਂਗੇ ਜੀਵਨ ਦਾ ਬ੍ਰਿਛ ਕੌਣ ਹੈ। ਜੀਵਨ ਦਾ ਬ੍ਰਿਛ ਪ੍ਰਭੂ ਯੀਸ਼ੂ ਮਸੀਹ ਹੈ, ਯੀਸ਼ੂ ਨਾਸਰੀ ਹੈ। ਹੱਕ ਤਾਂ ਹੋਵੇਗਾ ਜੇ ਸਾਡਾ ਮਨ ਸ਼ੁੱਧ ਹੈ, ਹੱਕ ਤਾਂ ਹੋਵੇਗਾ ਸਾਡਾ ਹਿਰਦੇ ਸ਼ੁੱਧ ਹੈ, ਤਾਂ ਹੀ ਅਸੀਂ ਪ੍ਰਭੂ ਤੇ ਹੱਕ ਜਮਾ ਸਕਾਂਗੇ, ਅਦਰਵਾਈਜ਼ ਨਹੀਂ। ਇਸ ਲਈ ਪਰਮੇਸ਼ਰ ਦੇ ਪਿਆਰੇ ਲੋਕੋ, ਅੱਜ ਸਮਾਂ ਹੈ ਕਿ ਅਸੀਂ ਬੁਰਿਆਈ ਨੂੰ ਛੱਡ ਦਈਏ, ਬੁਰੇ ਕੰਮਾਂ ਨੂੰ ਛੱਡ ਦਈਏ, ਗਲਤ ਕੰਮਾਂ ਨੂੰ ਛੱਡ ਦਈਏ, ਗਲਤ ਸੰਗਤੀਆਂ ਛੱਡ ਦਈਏ, ਅਸੀਂ ਅੱਛੇ ਲੋਕਾਂ ਦੀ ਸੰਗਤ ਕਰੀਏ, ਪ੍ਰਭੂ ਨੂੰ ਮੰਨਣ ਵਾਲੇ ਲੋਕਾਂ ਦੀ ਸੰਗਤ ਕਰੀਏ, ਬੁਰੇ ਕੰਮਾਂ ਨੂੰ ਛੱਡ ਕੇ ਚੰਗੇ ਕੰਮ ਕਰੀਏ, ਤਾਂ ਅਸੀਂ ਯੀਸ਼ੂ ਮਸੀਹ ਉੱਤੇ ਹੱਕ ਰੱਖ ਸਕਦੇ ਹਾਂ, ਤਾਂ ਅਸੀਂ ਸਵਰਗ ਰਾਜ ਦੇ ਅਧਿਕਾਰੀ ਹੋ ਸਕਦੇ ਹਾਂ, ਤਾਂ ਸਾਨੂੰ ਚੰਗਾ ਫਲ ਮਿਲ ਸਕਦਾ ਹੈ। ਨਹੀਂ ਤਾਂ ਜਿੱਦਾਂ ਦੇ ਕੰਮ ਫਿਰ ਉੱਦਾਂ ਦਾ ਹੀ ਫਲ ਮਿਲੇਗਾ, ਭਾਵ ਨਰਕ। ਉਹ ਨਰਕ, ਉਹ ਅੱਗ ਜਿਹੜੀ ਕਦੇ ਬੁਝਣ ਵਾਲੀ ਨਹੀਂ। ਅੱਜ ਸਮਾਂ ਹੈ ਕਿ ਅਸੀਂ ਆਪਣੇ ਕੰਮਾਂ ਨੂੰ ਸਹੀ ਕਰੀਏ ਤੇ ਚੰਗਾ ਫਲ ਪ੍ਰਭੂ ਦੇ ਕੋਲੋਂ ਪਾਈਏ। ਇਹਨਾਂ ਵਚਨਾਂ ਦੇ ਦੁਆਰਾ ਖੁਦਾ ਤੁਹਾਨੂੰ ਸਭ ਨੂੰ ਬੜੀ ਆਸ਼ੀਸ਼ ਦੇਵੇ, ਬਰਕਤ। God bless you. ਸਭ ਕੋ ਜੈ ਮਸੀਹ ਕੀ।